ਦੀਆਂ ਨੂੰ ਚੈਨਲ ਕੀ ਬੜੀ 24 ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ ਕੀ ਬੜੀ ਕਾਂਟੀ ਨੂੰ ਸਬਸਕ੍ਰਾਈਬ ਲਾਈਕ ਸ਼ੇਅਰ ਤੇ ਕਮੈਂਟ ਕਰੋ ਜੀ ਸਤਿਕਾਰਯੋਗ ਪੰਜਾਬੀਓ ਜੈ ਪੀਮ ਜੈ ਭਾਰਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨਾਂ ਦੇ ਵਿੱਚ 22 21 22 ਅਗਸਤ ਨੂੰ ਪਿੰਡ ਧਲੀਤਾ ਤਹਿਸੀਲ ਫਲੋਰ ਜ਼ਿਲ੍ਹਾ ਜਲੰਧਰ ਇਹਦੇ ਵਿੱਚ ਸਿਵਲ ਪ੍ਰਸ਼ਾਸਨ ਤੇ ਪੁਲਿਸ ਵੱਲੋਂ ਸ੍ਰੀ ਗੁਰੂ ਅਰਦਾਸ ਮਹਾਰਾਜ ਜੀ ਦੇ ਗੁਰੂ ਘਰ ਦੇ ਨਾਮ ਤੇ ਜਿਹੜੀ ਜ਼ਮੀਨ ਹੈ ਉਤੇ ਕਬਜ਼ੇ ਦੀਆਂ ਖਬਰਾਂ ਜਿਹੜੀਆਂ ਆ ਉਹ ਕਮਿਸ਼ਨ ਦੇ ਦਫ਼ਤਰ ਪੁੱਜੀਆਂ ਜਿਹਦੇ ਉੱਤੇ ਅਸੀਂ ਸੂਬਾ ਉੱਤੋਂ ਲੈਂਦੇ ਹੋਏ ਉਸੇ ਦਿਨ ਜਿਹੜਾ 22 ਤਰੀਕ ਨੂੰ ਹੀ ਇਹ ਖਬਰ ਲੱਗੀ 22 ਤਰੀਕ ਨੂੰ ਹੀ ਅਸੀਂ ਐਸਐਸਪੀ ਜਲੰਧਰ ਦੇ ਹੱਥੀ ਨੂੰ ਸੂਬਾ ਉੱਤੋਂ ਲੈਂਦੇ ਹੋਏ ਇਸ ਸੰਬੰਧੀ ਕਾਰਵਾਈ ਪੋਰਟ ਮੰਗੀ ਕਿ ਏ ਕੀ ਵਾਪਰ ਰਿਹਾ ਹੈ ਲਾਅ ਐਂਡ ਆਰਡਰ ਰਬਦਾਸੀਆ ਸਿੱਖ ਭਾਈਚਾਰਾ ਸ੍ਰੀ ਗੁਰੂ ਦਾਸ ਮਹਾਰਾਜ ਜੀ ਨੂੰ ਮੰਨਣ ਵਾਲੀਆਂ ਸੰਗਤਾਂ 'ਚ ਭਾਰੀ ਰੋਸ ਹੈ ਔਰ ਇਹਦੇ ਸਬੰਧੀ ਸਥਿਤੀ ਸਪਸ਼ਟ ਕੀਤੀ ਜਾਵੇ ਕਿਆ ਕੀ ਮਾਮਲਾ ਆ ਐਸਐਸਪੀ ਦੇ ਅੱਤੀ ਵੱਲੋਂ ਰਿਪੋਰਟ ਆਈ ਕਿ ਅਸੀਂ ਉੱਥੇ ਲਾ ਐਂਡ ਆਰਡਰ ਮੇਨਟੇਨ ਕਰਨ ਗਏ ਸੀ ਕਿਆ ਮਾਮਲਾ ਆ ਇਸ ਸਬੰਧੀ ਜ਼ਿਆਦਾ ਜਾਣਕਾਰੀ ਡਿਪਟੀ ਕਮਿਸ਼ਨਰ ਜਲੰਧਰ ਦੱਸ ਸਕਦੇ ਆ ਇਸੇ ਸਬੰਧ ਦੇ ਵਿੱਚ ਅਸੀਂ ਕੱਲ ਰਿਪੋਰਟ ਆਈ ਕੱਲੇ ਹੀ ਅਸੀਂ 26 ਤਰੀਕ ਨੂੰ ਇਹਦੇ ਸਬੰਧ ਦੇ ਵਿੱਚ ਸ਼ਾਮ ਨੂੰ ਅਸੀਂ ਜਿਹੜੀ ਸੂ ਮੁੱਟੋ ਦੀ ਅਗਲੀ ਕੜੀ ਦੇ ਵਿੱਚ ਡਿਪਟੀ ਕਮਿਸ਼ਨਰ ਜਲੰਧਰ ਤੋਂ ਇਹ ਰਿਪੋਰਟ ਮੰਗੀ ਆ ਕਿ 2 ਤਰੀਕ ਨੂੰ 2 ਸਤੰਬਰ ਨੂੰ ਕਿਰਪਾ ਕਰਕੇ ਦੱਸਿਆ ਜਾਵੇ ਕਿ ਜਿਹੜਾ ਇਹ ਸ਼੍ਰੀ ਗੁਰੂ ਰਬਦਾਸ ਮਹਾਰਾਜ ਜਿਹਦੇ ਗੁਰਦੁਆਰਾ ਸਾਹਿਬ ਦੀ ਜ਼ਮੀਨ ਦਾ ਬਵਾਦ ਪਿੰਡ ਧਲੇਤਾ 'ਚ ਖੜਾ ਹੋਇਆ ਇਹਦੇ 'ਚ ਜ਼ਮੀਨ ਦੀ ਸਥਿਤੀ ਕੀ ਆ ਗੁਰੂ ਘਰ ਦੀ ਸਥਿਤੀ ਕੀ ਆ ਔਰ ਉਹ ਕੀ ਜਿਹੜਾ ਮਾਮਲਾ ਜਿਹਦੇ ਕਰਕੇ ਲਾਅ ਐਂਡ ਆਰਡਰ ਜਿਹੜਾ ਵਿਗੜਿਆ ਆ ਔਰ ਤਾਂ ਜੋ ਪੰਜਾਬ ਔਰ ਪੰਜਾਬ ਦੇ ਲੋਕਾਂ ਸਾਹਮਣੇ ਔਰ ਸ੍ਰੀ ਗੁਰੂ ਰਵਦਾਸ ਮਹਾਰਾਜ ਨੂੰ ਮੰਨਣ ਵਾਲਿਆਂ ਦੇ ਸਾਹਮਣੇ ਉਸ ਪਿੰਡ ਦੇ ਇਸ ਬਿਵਾਦ ਦੀ ਜਿਹੜੀ ਹਕੀਕਤ ਹੈ ਉਹ ਕਮਿਸ਼ਨ ਲੋਕਾਂ ਸਾਹਮਣੇ ਰੱਖ ਸਕੇ। ਇਹਦੇ ਲਈ ਅਸੀਂ ਬਹੁਤ ਸਹਿਯੋਗ ਦੈਂ ਔਰ ਅਸੀਂ ਇੱਕ ਵੀ ਸ੍ਰੀ ਗੁਰੂ ਰਵਦਾਸ ਮਹਾਰਾਜ ਨੂੰ ਮੰਨਣ ਵਾਲੇ ਅਰੁਰਾਸੀਆ ਭਾਈਚਾਰੇ ਦੇ ਮਨ ਨੂੰ ਇੱਕ ਕਿਸੇ ਇੱਕ ਦੇ ਵੀ ਮਨ ਨੂੰ ਠੇਸ ਨਹੀਂ ਪੁੱਜਣ ਦਵਾਗੇ ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਇਸ ਗੱਲ ਨੂੰ ਪੂਰੀ ਤਰ੍ਹਾਂ ਨਾਲ ਸਹਿਯੋਗ ਦੈਂ। ਧੰਨਵਾਦ। ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ ਕੀਪੜੀ 24 ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣੇ ਸਾਡਾ ਚੈਨਲ ਕੀਪੜੀ ਗਾਂਢੀ ਕੋ ਨੂੰ ਸਬਸਕ੍ਰਾਈਬ